ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਇਸ ਵਕਤ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਅੱਜ ਆਖਰੀ ਦਿਨ ਹੈ ਔਰ ਇਸ ਵਕਤ ਮੇਰੇ ਨਾਲ ਐਸਐਚਓ ਨਿਹਾਲ ਸਿੰਘ ਵਾਲਾ ਸਰਦਾਰ ਪੂਰਨ ਸਿੰਘ ਜੀ ਮੌਜੂਦ ਹੈ। ਜੇ ਅ, ਸੁਰੱਖਿਆ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ, ਜਾਣਦੇ ਆ ਉਹਨਾਂ ਤੋਂ। ਐਸਐਚਓ ਸਾਹਿਬ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ Real Fact ਜੇ ਅ, ਚੋਣਾਂ ਦੇ ਮੱਦੇਨਜ਼ਰ ਸੁਰੱਖਿਆ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ ਤਾਂ ਕਿਹੋ ਜਿਹੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅ, ਜਿਹੜਾ ਸਿਕਿਉਰਿਟੀ ਨੂੰ ਲੈ ਕੇ ਕੀ ਕੀ ਮੈਯਰਸ?
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਔਰ ਡੀਐਸਪੀ ਨਿਹਾਲ ਸਿੰਘ ਵਾਲਾ ਸ਼੍ਰੀ ਅਨਵਰ ਅਲੀ ਜੀ, ਸਮੁੱਚੀ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਇਹ ਸ਼ੁਰੂ ਤੋਂ ਲੈ ਕੇ ਇਲਾਕੇ ਵਿੱਚ ਜਦੋਂ ਵੀ ਚੋਣਾਂ ਹੋਣ ਜਾਂ ਕੋਈ ਵੀ ਹਾਲਾਤ ਹੋਵੇ, ਲੋਕਾਂ ਨੂੰ ਭੈ ਮੁਕਤ ਪ੍ਰਸ਼ਾਸਨ ਦੇਣ ਲਈ ਵਚਨਬੱਧ ਹੈ ਤੇ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਲੋੜੀਂਦੇ ਸੁਰੱਖਿਆ ਪ੍ਰਬੰਧ ਕੀ- ਪ੍ਰਬੰਧ ਕੀਤੇ ਗਏ ਹਨ। ਅਮਨ ਅਤੇ ਕਾਨੂੰਨ ਨੂੰ ਸਥਿਰ ਰੱਖਣਾ ਸਾਡਾ ਮੁੱਢਲਾ ਫਰਜ਼ ਹੈ ਤੇ ਉਹ ਜਿਹੜਾ ਧਰਮ ਹੈ ਜਿਹੜਾ ਉਹ ਅਸੀਂ ਬਾਖੂਬ ਨਿਭਾ ਰਹੇ ਹਾਂ ਤੇ ਨਿਭਾਵਾਂਗੇ।
ਤੇ ਅ, ਜਿਹੜੇ ਹੁਣ ਅੱਜ ਕਾਗਜ਼ ਦਾਖਲ ਹੋ ਚੁੱਕੇ ਨੇ, ਕਿਉਂਕਿ ਕਈ ਵਾਰ ਉਮੀਦਵਾਰਾਂ ਦੇ ਮਨ 'ਚ ਹੁੰਦਾ ਹੈ ਕਿ ਸਾਡੇ ਤੇ ਜਿਹੜਾ ਦਬਾਅ ਵਗੈਰਾ ਜਾਂ ਕੋਈ ਡਰ ਦੀ ਸਥਿਤੀ ਦੇ ਵਿੱਚ, ਅਜਿਹੇ ਵਿੱਚ ਪੰਜਾਬ ਪੁਲਿਸ ਵੱਲੋਂ ਕੀ ਸੁਨੇਹਾ ਹੈ ਉਹਨਾਂ ਲਈ?
ਸੁਨੇਹਾ ਇਹੀ ਹੈ ਜੀ, ਚੋਣ ਲੜਨਾ ਔਰ ਵੋਟ ਪਾਉਣਾ ਇਹ ਸਾਡਾ ਅਧਿਕਾਰ ਹੈ। ਇਹਦੀ ਜਿਹੜੀ ਵਰਤੋਂ ਕਰਨਾ ਇਹਨਾਂ ਦਾ ਨਿੱਜੀ ਫਰਜ਼ ਹੈ। ਤੇ ਜਿੱਥੋਂ ਤੱਕ ਤੁਸੀਂ ਇਹ ਕਹਿ ਰਹੇ ਹੋ, ਸਾਡਾ ਇਹੀ ਰਿਕੁਐਸਟ ਹੈ ਕਿ ਨਾਮਜ਼ਦਗੀ ਪੱਤਰ ਦਾਖਲ ਕਰੋ, ਇਹਦੇ ਨਾਲ ਦੇ ਨਾਲ ਭਾਈਚਾਰਕ ਸਾਂਝ ਜਿਹੜੇ ਉਹਨੂੰ ਵੀ ਬਰਕਰਾਰ ਰੱਖੋ। ਤੇ ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਅਮਨ ਕਾਨੂੰਨ ਨੂੰ ਸਥਿਰ ਰੱਖਣਾ ਹੈ। ਅਸੀਂ ਚੌਵੀ ਘੰਟੇ ਜਿਹੜੀ ਹੈਗੀ ਇਸ ਲੋੜੀਂਦਾ ਸੁਰੱਖਿਆ ਪ੍ਰਬੰਧ ਸਾਡੇ ਇੱਥੇ ਹੈਗੇ ਨੇ ਤੇ ਜਿਵੇਂ ਅਫਸਰ ਬਾਲਾਂ ਨੇ ਹਦਾਇਤ ਕੀਤੀ ਹੈ ਕਿ ਕਿਸੇ ਨੂੰ ਕਾਨੂੰਨ ਨਹੀਂ ਤੋੜਨ ਦੇਵਾਂਗੇ, ਉਹਦੇ ਲਈ ਅਸੀਂ ਵਚਨਬੱਧ ਹਾਂ।
ਜੀ, ਕੱਟ ਲਾ ਇੱਕ ਮਿੰਟ ਤੇ
ਉਹ ਅੱਗੇ ਕਰਾਂ ਚਲੋ ਪੁੱਤ ਉਹਨਾਂ ਨੂੰ।
ਸਰ, ਟੋਟਲ ਕਿੰਨੀ ਨਫਰੀ ਹੈ ਜਿਹੜੀ ਪੁਲਿਸ ਮੁਲਾਜ਼ਮ ਅ, ਕਿੰਨੀ ਗਿਣਤੀ ਦੇ ਵਿੱਚ ਤਾਇਨਾਤ ਕੀਤੇ ਗਏ?
ਇਹ ਜੀ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਹੋਣ ਦਾ ਅੱਜ ਆਖਰੀ ਦਿਨ ਹੈ, ਇਹਦੇ ਵਿੱਚ ਕਰੀਬ ਪੰਜਾਹ ਦੇ ਲਗਭਗ ਜਵਾਨ ਨੇ, ਜਿਹਦੇ ਵਿੱਚ ਮੈਂ ਐਸਐਚਓ ਥਾਣਾ ਨਿਹਾਲ ਸਿੰਘ ਵਾਲਾ ਔਰ ਡੀਪੀਓ ਮੋਗਾ ਤੋਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਨਾਲ ਇੱਕ ਰਿਜ਼ਰਵ ਆਈ ਹੈ ਔਰ ਐਸਐਚਓ ਅਜੀਤਵਾਲ ਔਰ ਡੀਐਸਪੀ ਸਬ ਡਿਵੀਜ਼ਨ ਸ਼੍ਰੀ ਅਨਵਰ ਅਲੀ ਜੀ, ਡੀਐਸਪੀ ਨਿਹਾਲ ਸਿੰਘ ਵਾਲਾ, ਇਹ ਸਾਰਾ ਸਟਾਫ ਇੱਥੇ ਹਾਜ਼ਰ ਹੈ ਜੀ।